ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ ਕਿ ਕਿਸੇ ਪਰਿਵਾਰ ਨੇ ਘਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਉਣਾ ਸੀ। ਪਰਿਵਾਰ ਦੇ ਜੀ ਗੁਰਦੁਆਰਾ ਸਾਹਿਬ ਚੱਲ ਕੇ ਆਏ। ਗ੍ਰੰਥੀ ਸਾਹਿਬ ਨੂੰ ਕਹਿਣ ਲੱਗੇ, ਜੀ ਅਸੀਂ ਘਰ ਦੇ ਵਿੱਚ ਸੁਖਮਨੀ ਕਰਾਉਣੀ ਹੈ। ਗ੍ਰੰਥੀ ਸਾਹਿਬ ਕਹਿੰਦਾ, ਉਹ ਤਾਂ ਠੀਕ ਹੈ, ਪਹਿਲੋਂ ਸੁਖਮਨੀ ਨਹੀਂ ਹੈਗਾ, ਸੁਖਮਨੀ ਸਾਹਿਬ ਆਗਾ ਪਾਠ। ਅਗਲੀ ਗੱਲ ਕਿਹੜੇ ਦਿਨ ਕਰਾਉਣੀ ਹੈ, ਸਾਰੀ ਤਰੀਕ ਜਿਹੜੀ ਸੀ ਉਹ ਮੁਕੰਮਲ ਕੀਤੀ ਗਈ। ਉਹ ਕਹਿਣ ਲੱਗੇ, ਬਾਬਾ ਜੀ ਅਸੀਂ ਵੱਡਾ ਸਾਰਾ ਪ੍ਰੋਗਰਾਮ ਕਰਾਉਣਾ ਹੈ, ਸਾਨੂੰ ਕੋਈ ਹਲਵਾਈ ਦੱਸ ਦਿਓ ਕਿਹੜਾ ਲਾਈਏ। ਉਹ ਕਹਿੰਦਾ, ਭਾਈ ਮੈਨੂੰ ਨਹੀਂ ਪਤਾ ਹਲਵਾਈ ਕਿਹੜਾ ਲਾਉਣਾ, ਮੇਰਾ ਕੰਮ ਪਾਠ ਕਰਨਾ ਹੈ। ਕਹਿੰਦੀ, ਚਲੋ ਫਿਰ ਵੀ ਥੋੜ੍ਹਾ ਬਹੁਤਾ ਤੁਹਾਨੂੰ ਗਿਆਨ ਹੋਣਾ, ਦੇਗ ਕਿੰਨੀ ਕੁ ਲੱਗੇਗੀ, ਮਟਰ ਪਨੀਰ ਕਿੰਨਾ ਕੁ ਲੱਗ ਜਾਣਾ, ਜਾਂ ਹੋਰ ਇੱਦਾਂ ਦੀਆਂ ਉਹ ਗੱਲਾਂ ਬਾਤਾਂ ਜਿਹੜੀ ਮਾਈ ਸੀ ਨਾਲ ਇਹ ਕਰੀ। ਗ੍ਰੰਥੀ ਸਾਹਿਬ ਨੇ ਕਿਹਾ, ਕਹਿੰਦਾ ਬੇਬੇ ਜੀ ਜਾਂ ਮਾਤਾ ਜੀ, ਇਹ ਮੇਰਾ ਕੰਮ ਨਹੀਂ ਹੈਗਾ। ਹਾਂ, ਸੰਗਤ ਦੇ ਹਿਸਾਬ ਨਾਲ ਦੇਗ ਦਾ ਸਮਾਨ ਜਾਂ ਦੇਗ ਕਿੰਨੀ ਲੱਗੇਗੀ ਉਹ ਮੈਂ ਦੱਸ ਸਕਦਾ, ਬਾਕੀ ਇਸ ਕੰਮ ਤੁਹਾਡਾ ਹੈ। ਮੇਰਾ ਕੰਮ ਹੈ ਪਾਠ ਕਰਨਾ, ਤੁਹਾਡਾ ਕੰਮ ਹੈ ਪਾਠ ਸਰਵਣ ਕਰਨਾ। ਉਹਦੇ ਵਿੱਚ ਸ਼ਰਧਾ ਤੇ ਭਾਵਨਾ ਰੱਖਣੀ ਅਤਿਅੰਤ ਜ਼ਰੂਰੀ ਹੈ, ਮਰਿਆਦਾ ਦਾ ਧਿਆਨ ਰੱਖਣਾ ਉਹ ਤੋਂ ਵੀ ਜ਼ਰੂਰੀ ਹੈ। ਇਹ ਸੁਣ ਕੇ ਬੀਬੀ ਕਹਿਣ ਲੱਗੀ, ਕਹਿੰਦੀ ਜੀ ਅਸੀਂ ਪਹਿਲੋਂ ਪਾਠ ਕਰਾਇਆ ਸੀ, ਕਿਸੇ ਬਾਬਿਆਂ ਤੋਂ ਪਾਠ ਕਰਾਇਆ ਸੀ, ਉਹਨਾਂ ਨੇ ਸਾਰਾ ਕੁਛ ਹੀ ਵਿੱਚ ਕਰਤਾ ਸੀ, ਉਹ ਹਲਵਾਈ ਵੀ ਆਪਣਾ ਲਿਆਏ ਸੀ, ਉਹ ਵਰਤਾਉਣ ਵਾਲੇ ਵੀ ਆਪਣਾ ਲਿਆਏ ਸਨ, ਉਹ ਦੇਗ ਵੀ ਉਹਨਾਂ ਆਪ ਬਣਾਈ ਸੀ, ਹੋਰ ਵੀ ਕਹਿੰਦੀ ਸਾਰੇ ਕਾਰਜ ਦਰੀਆਂ ਦੁਰੀਆਂ ਸਾਰਾ ਕੁਛ ਉੱਥੋਂ ਲੈ ਕੇ ਅਸੀਂ ਤੇ ਕੇਵਲ ਉੱਕੇ ਪੁੱਕੇ ਪੈਸੇ ਲਏ। ਗ੍ਰੰਥੀ ਸਾਹਿਬ ਕਹਿੰਦਾ ਵੀ ਉਹ ਤੁਸੀਂ ਪਾਠ ਕਰਾਇਆ ਸੀ ਜਾਂ ਕੋਈ ਸੌਦੇਬਾਜ਼ੀ ਕੀਤੀ ਸੀ? ਫਿਰ ਇਹ ਥੋੜ੍ਹਾ ਹੈ। ਹਾਂ, ਦੇਗ ਕੜਾਹ ਪ੍ਰਸ਼ਾਦ ਬਣਾਉਣਾ ਗ੍ਰੰਥੀ ਸਾਹਿਬ ਦਾ ਕਰਮ ਹੈ, ਉਹ ਜ਼ਰੂਰ ਹੁੰਦਾ ਹੈ, ਬਾਕੀ ਕਰਮ ਪਰਿਵਾਰ ਦੇ ਨੇ। ਔਰ ਇਹ ਚੀਜ਼ਾਂ ਪਾਠ ਦੇ ਨਾਲ ਮੈਨੇਜ ਨਹੀਂ ਰੱਖਦੀਆਂ, ਸੰਬੰਧ ਨਹੀਂ ਰੱਖਦੀਆਂ। ਸਿਰਫ ਬਾਣੀ ਪੜ੍ਹਨਾ ਹੀ ਕਰਮ ਹੈ ਗ੍ਰੰਥੀ ਦਾ ਤੇ ਪਰਿਵਾਰ ਦਾ ਬਾਣੀ ਸੁਣਨਾ ਕਰਮ ਹੈ। ਉਦੋਂ ਬਾਅਦ ਤੁਹਾਡੇ ਪਰਿਵਾਰ ਦੀ ਹੈਸੀਅਤ ਹੈ, ਤੁਸੀਂ ਲੰਗਰ ਲਾਉਣਾ ਜਾਂ ਨਹੀਂ ਲਾਉਣਾ, ਜਾਂ ਕਿੱਦਾਂ ਦਾ ਲਾਉਣਾ, ਜਾਂ ਉਹਦੇ ਵਿੱਚ ਕੀ ਬਣਾਉਣਾ, ਉਹ ਤੁਹਾਡੀ ਆਮਦਨ ਤੇ ਤੁਹਾਡੀ ਆਪਣੀ ਸੋਚ ਤੇ ਨੀਅਤ ਰੱਖਦਾ ਹੈ। ਇੱਦਾਂ ਦਾ ਕਰਮ ਨਹੀਂ ਹੈਗਾ। ਕਹਿੰਦੀ ਠੀਕ ਹੈ ਬਾਬਾ ਜੀ, ਚਲੋ ਫਿਰ ਅਸੀਂ ਹੋਰ ਕਿਤੋਂ ਕਰ ਲੈਣਾ। ਉਹ ਕਹਿਣ ਲੱਗਾ ਤੁਹਾਡੀ ਮਰਜ਼ੀ ਹੈ ਵੀ ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗਦਾ। ਫਿਰ ਉਹ ਕਹਿੰਦੀ ਨਹੀਂ ਚਲੋ ਪਾਠ ਤੇ ਤੁਸੀਂ ਕਰ ਹੀ ਦਿਓ। ਪਾਠ ਬੁੱਕ ਕਰਾ ਲਿਆ ਹੈ। ਉਹ ਦਿਨ ਆਇਆ, ਦਿਨ ਆਏ ਤੇ ਗ੍ਰੰਥੀ ਸਾਹਿਬ ਨੇ ਸਾਰੀ ਤਿਆਰੀ ਕਰਕੇ ਰੱਖੀ ਤੇ ਉਹ ਘਰ ਦੇ ਵਿੱਚੋਂ ਤੁਰਨ ਹੀ ਨਾ। ਗ੍ਰੰਥੀ ਸਾਹਿਬ ਨੇ ਫੋਨ ਲਾਈ, ਮਾਤਾ ਸਰੂਪ ਲੈ ਕੇ ਜਾਣਾ ਸੀ, ਲੇਟ ਹੁੰਦੇ ਆ। ਕਹਿਣ ਲੱਗੀ ਬਾਬਾ ਜੀ ਜੇ ਪੌਣ ਚੱਲਦੀ ਹੈ। ਗ੍ਰੰਥੀ ਸਾਹਿਬ ਕਹਿੰਦਾ ਪੌਣ ਕੀ ਹੁੰਦੀ? ਕਹਿੰਦੀ ਪੌਣ ਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਘਰੇ ਨਾ ਲੈ ਕੇ ਆਏ। ਬਾਬਾ ਜੀ ਉਡੀਕਦੇ ਰਹੇ, ਚਲੋ ਸਮਾਂ ਲੰਘ ਗਿਆ, ਸਵਾਈ ਵੀ ਸਰੂਪ ਲੈ ਗਏ। ਇਹਨੇ ਨੂੰ ਸਰੂਪ ਲਿਜਾਂ ਲਿਜਾਂਦੇ ਲਿਜਾਂਦਾ ਫਿਰ ਪੌਣ ਹੋ ਗਈ।
ਉਹ ਕਹਿਣ ਲੱਗਿਆ ਵੀ ਮੈਂ ਪਾਠ ਸ਼ੁਰੂ ਕਰ ਲਾਂ ਭਾਈ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ। ਕਹਿੰਦੀ ਨਹੀਂ ਬਾਬਾ ਜੀ, ਪੌਣ ਵਿੱਚ ਸੁਖਮਨੀ ਸਾਹਿਬ ਸ਼ੁਰੂ ਨਾ ਕਰਿਓ। ਉਹ ਕਹਿੰਦਾ ਮਾਤਾ ਇਹ ਕੀ ਮਤਲਬ ਹੋਇਆ? ਕਹਿੰਦੀ ਨਹੀਂ, ਪੌਣ ਵਿੱਚ ਪਾਠ ਕਰਨ ਦੇ ਨਾਲ ਨੁਕਸਾਨ ਹੋ ਜਾਂਦਾ। ਗ੍ਰੰਥੀ ਸਾਹਿਬ ਕਹਿੰਦਾ ਵੀ ਚੁੱਪ ਕਰ ਗਿਆ ਉਸ ਵੇਲੇ। ਚਲੋ ਜਿਵੇਂ ਕਿਹਾ ਸਵਾਈ 'ਚ ਪਾਠ ਸ਼ੁਰੂ ਕਰ ਲਿਆ। ਹੁਣ ਅਰਦਾਸ ਫੇਰ ਪੌਣ 'ਚ ਆ ਗਈ। ਕਹਿੰਦੀ ਬਾਬਾ ਜੀ ਦੋ ਮਿੰਟ ਰੁਕੋ, ਪੌਣ 'ਚ ਅਰਦਾਸ ਨਾ ਕਰਿਓ। ਕਹਿਣ ਲੱਗਾ ਵੀ ਇਹ ਕੀ ਮਤਲਬ? ਕਹਿੰਦੀ ਮੈਂ ਤੁਹਾਨੂੰ ਦੱਸਾਂਗੀ। ਬਾਬਾ ਜੀ ਵੀ ਇੱਕ ਵਾਰੀ ਚੁੱਪ ਕਰ ਗਏ। ਸਾਰੀ ਸਮਾਪਤੀ ਹੋਈ ਹੌਲੀ ਹੌਲੀ। ਸਤਿਗੁਰਾਂ ਦੇ ਸਰੂਪ, ਪਾਵਨ ਸਰੂਪ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਲਿਆਂਦੇ ਗਏ। ਸਮਾਪਤੀ ਤੋਂ ਬਾਅਦ ਤੇ ਜਦੋਂ ਪੈਸੇ ਦੇਣ ਲੱਗੇ ਆ, ਪੈਸੇ ਪ੍ਰਾਪਤ ਕੀਤੇ ਤੇ ਉਸ ਤੋਂ ਬਾਅਦ ਗ੍ਰੰਥੀ ਸਾਹਿਬ ਨੇ ਉਹ ਸਾਰੇ ਪਰਿਵਾਰ ਨੂੰ ਬਿਠਾਇਆ। ਕਹਿੰਦਾ ਜੀ ਪਾਠ ਠੀਕ ਹੋ ਗਿਆ? ਕਹਿੰਦੇ ਜੀ ਹਾਂ ਠੀਕ ਹੋ ਗਿਆ। ਕਹਿੰਦਾ ਪਰ ਤੁਹਾਡੇ ਮਨ 'ਚ ਵਹਿਮ ਤੇ ਭਰਮ ਬਹੁਤ ਜ਼ਿਆਦਾ ਹੈ, ਇੱਦਾਂ ਨਹੀਂ ਕਰੀਦਾ। ਜਦੋਂ ਘਰ 'ਚ ਸਰੂਪ ਆਉਣਾ, ਸਤਿਗੁਰੂ ਸਾਹਿਬ ਆਉਣੇ ਆ, ਉਦੋਂ ਪੌਣ ਨਹੀਂ ਦੇਖੀਦੀ। ਜਦੋਂ ਬਾਣੀ ਪੜ੍ਹਨ ਲੱਗਣਾ ਉਦੋਂ ਪੌਣ ਆਦਿਕ ਦਾ ਵਹਿਮ ਨਹੀਂ ਕਰਨਾ। ਜਦੋਂ ਬਾਣੀ ਅਰਦਾਸ ਕਰਨੀ ਆ ਉਦੋਂ ਚੜ੍ਹਦੇ ਛਿਪਦੇ ਦਾ, ਉੱਚੇ ਨੀਵੇਂ ਦਾ, ਪੌਣ ਸਵਾਈ ਦਾ ਵਹਿਮ ਨਹੀਂ ਕਰਨਾ। ਹਰ ਵੇਲੇ ਸਿਮਰਨ ਕਰਨਾ, ਆਪਾਂ ਚੜ੍ਹਦੀ ਕਲਾ ਵਿੱਚ ਰਹਿਣਾ। ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਸੰਤਾਨ ਪੈਦਾ ਹੁੰਦੀ ਹੈ ਉਦੋਂ ਇਹ ਥੋੜ੍ਹਾ ਕਿਹਾ ਜਾਂਦਾ ਕਿ ਪੌਣ ਦੇ ਵਿੱਚ ਹੀ ਪੈਦਾ ਹੋਵੇ। ਜਾਂ ਤੁਹਾਡੇ ਘਰ ਦੇ ਵਿੱਚ ਕਿਤੋਂ ਪੈਸਾ ਆਉਂਦਾ ਹੈ ਜਾਂ ਅਸੀਂ ਕਿਤੋਂ ਪੈਸੇ ਲਾਉਣ ਲੱਗੇ, ਇਹ ਥੋੜ੍ਹਾ ਕਹਿਣਾ ਪੌਣ ਵਿੱਚ ਕਿਉਂ ਫੜਾਏ, ਸਵਾਈ 'ਚ ਫੜਾਉਣੇ ਸੀ। ਜਾਂ ਕੋਈ ਹੋਰ ਖੁਸ਼ੀਆਂ ਦੀ ਗੱਲ ਹੋਵੇ, ਘਰ ਦੇ ਵਿੱਚ ਕਿਸੇ ਹੋਰ ਨੇ ਆਉਣਾ ਹੋਵੇ, ਇਹ ਥੋੜ੍ਹਾ ਕਹਿੰਦੇ ਆ। ਇਸ ਕਰਕੇ ਇਹ ਵਹਿਮ ਨਹੀਂ ਕਰਨਾ। ਗੁਰਬਾਣੀ ਜਦੋਂ ਵੀ ਦਿਲ ਕਰਦਾ ਉਦੋਂ ਪੜ੍ਹ ਸਕਦੇ ਹਾਂ। ਸਵੇਰੇ ਸ਼ਾਮ ਸਾਨੂੰ ਨਿਤਨੇਮ ਕਰਨ ਦਾ ਹੁਕਮ ਹੈ। ਉਸ ਤੋਂ ਬਾਅਦ ਸਹਿਜ ਪਾਠ, ਜਿਹੜੀ ਮਰਜ਼ੀ ਬਾਣੀ ਜਦੋਂ ਮਰਜ਼ੀ ਪੜ੍ਹ ਸਕਦੇ ਹਾਂ। ਕਿਸੇ ਕਰਮ ਦਾ ਕੋਈ ਵਹਿਮ ਨਹੀਂ ਕਰਨਾ। ਇਹ ਸੁਣ ਕੇ ਸਾਰਾ ਪਰਿਵਾਰ ਕਹਿੰਦਾ ਬਾਬਾ ਜੀ ਠੀਕ ਹੈ, ਅਗਾਂਹ ਤੋਂ ਅਸੀਂ ਇਸੇ ਤਰ੍ਹਾਂ ਕਰਾਂਗੇ। ਸੋ ਇਸ ਦਾ ਮਤਲਬ ਭਾਈ ਇਹ ਹੈ, ਕਈ ਪਰਿਵਾਰ ਜਾਂ ਕਈ ਲੋਕ ਸਤਿਗੁਰਾਂ ਦਾ ਸਰੂਪ ਘਰੇ ਲੈ ਕੇ ਆਉਣ ਲੱਗੇ ਤੇ ਉਹਦੀ ਬਾਣੀ ਪੜ੍ਹਨ ਲੱਗੇ ਵੀ ਵਹਿਮ ਭਰਮ ਕਰਦੇ ਆ। ਗੁਰੂ ਸਾਹਿਬ ਨੇ ਕਿਹਾ ਨਹੀਂ, ਭੱਬਾ ਭਰਮ ਮਿਟਾਵੋ ਆਪਣਾ। ਭਾਈ ਆਪਣੇ ਹਿਰਦਿਆਂ ਚੋਂ ਵਹਿਮ ਤੇ ਭਰਮ ਕੱਢ ਕੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਅਨੁਸਾਰ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।